15 ਮਿੰਟਾਂ ਵਿੱਚ ਦੀ ਤੇ ਮੁੰਡਾ ਇੱਥੇ ਆ ਗਿਆ ਮਾਰ, ਜਿਹੜਾ ਲੈ ਕੇ ਗਿਆ ਢਾਲਾ ਲੈ ਕੇ ਆ ਗਿਆ। ਇੱਥੇ ਜਾਂਦਾ ਐਂ ਕਹਿ ਗਿਆ ਜਲਦੀ ਤੋਂ ਜਲਦੀ, ਕਹਿੰਦਾ ਕਾਪੇ ਕਿਰਪਾਨਾਂ ਲੈ ਜਾਓ। 15 ਮਿੰਟ ਵੀ ਨਹੀਂ ਲੱਗੇ ਜਦੋਂ ਘਰੇ ਸਾਡੇ ਦੱਸ ਗਿਆ ਕਿ ਸਾਨੂੰ ਬੰਦੇ ਪੈ ਗਏ, ਮੈਂ ਤਾਂ ਭੱਜਿਆ ਉਹਨੂੰ ਕੁੱਟੀ ਜਾਂਦਾ।
ਤੇ ਤੁਸੀਂ ਉਹ ਵੀ ਚਲੇ ਗਏ ਸੀ?
ਨਾ ਜੀ, ਅਸੀਂ ਮੁੰਡਾ ਤਾਂ ਖਤਮ ਸੀ।
ਲੜਾਈ ਪਹਿਲਾਂ ਮੇਰੇ ਪੁੱਤ ਨੂੰ ਇਹੀ ਢਾਲੇ ਹੋਰੀ ਮਾਰਨ ਆਏ ਸੀ, ਉਹਦੇ ਮੇਰੇ ਸੱਟਾਂ ਵੱਜੀਆਂ ਸਰ। ਉਹਦੇ ਵੀ ਜੈਤੋ ਦੇ ਮੁੰਡੇ ਸੀ ਨਾਲ ਇਹਦੇ, ਉਹਦੇ ਮੈਨੂੰ ਇਹਨੂੰ ਮਾਰਨ ਆ ਗਏ ਸ਼ੋਰ ਨੂੰ, ਦਾਰੂ ਦੂਰੂ ਪੀਤੀ ਸੀ, ਉਹਦੇ ਮਾਰਨ ਆ ਗਏ। ਬਸ ਇਹਨੂੰ ਮੈਂ ਘਰੇ ਘੱਲਤਾ ਸੀ, ਸੱਟਾਂ ਮੇਰੇ।
ਦੁਕਾਨ ਤੇ ਆਉਂਦੇ ਬੋਰਗੇ ਸਿੱਖ ਰਾਤ ਨੂੰ ਨੇਰੇ ਨੂਰੇ ਰੌਲਾ ਪਾਉਂਦੇ। ਉਹ ਮੁੰਡੇ ਨੇ ਕਿਤੇ ਬਾਹਰ ਹੀ ਕਿਹਾ ਸੀਗਾ, ਕਹਿੰਦਾ ਵੀ ਰੌਲਾ ਨਾ ਯਾਰ ਪਾਇਆ ਕਰੋ, ਸਾਨੂੰ ਗੁਆਂਢ ਮੱਥੇ ਸੀ ਰੌਲਾ ਵੀ ਤੁਸੀਂ ਅੱਜ ਤਾਂ ਸੁੱਤੇ ਹੁੰਦੇ, ਤੁਸੀਂ 11 ਵਜੇ ਆਉਣੇ। ਉਸ ਗੱਲ ਦਾ ਹੀ ਉਹਨਾਂ ਨੇ ਗੱਲ ਦੀ ਤਰੱਕੀ ਖਾ ਲਈ ਵੀ ਸਾਨੂੰ ਐਂ ਕਹਿੰਦੇ ਵੀ ਲੜੇ ਨਹੀਂ ਸੀ ਢਾਲੇ ਨਾਲ, ਨਾ ਕੋਈ ਲੜਾਈ ਨਾ ਪੜਾਈ, ਵਿੱਚ ਪਲਾਨ ਬਣਾ ਕੇ ਮੇਰਾ ਪੋਤਰਾ ਮਰਵਾ ਕੇ ਤੇ 5 ਮਿੰਟਾਂ 'ਚ ਘਰੇ ਆਪ ਭੱਜ ਗਿਆ, ਉਹਨਾਂ ਦੇ ਨਾਲ ਹੀ ਆ ਗਿਆ ਬੋਰੀਆਂ। ਹਾਂਜੀ।
ਇਹ ਕਤਲ ਦੀ ਵਜ੍ਹਾ ਕੀ ਹੈ, ਕਾਰਨ ਕੀ?
ਵਜ੍ਹਾ ਜੀ ਕੁਛ ਵੀ ਨਹੀਂ, ਬਸ ਘਰੋਂ ਲੈ ਕੇ ਗਿਆ ਜਿਹੜਾ ਹਰਜੀਤ ਢਾਲਾ ਇੱਥੋਂ ਸਾਡੇ ਵਿਹੜੇ ਦਾ, ਤੜਕੇ ਦਾ ਪਿਆਉਂਦਾ ਫਿਰਦਾ ਸੀ ਠੇਕੇ ਤੋਂ। ਮੈਂ ਦੁਪਹਿਰੇ ਲੈ ਕੇ ਆਈ ਹਾਂ, ਲੈ ਕੇ ਆਈ ਤੇ ਮੈਂ ਘਰੇ ਮੈਂ ਕਿਹਾ ਬਹਿ ਜਾਓ, ਇਹਦਾ ਡੈਡੀ ਆ ਖੜਾ। ਡੈਡੀ ਤਾਂ ਅੱਗੇ ਹੀ ਮੇਰਾ ਮੰਡੀ 'ਚ ਗਿਆ ਸੀਗਾ। ਇਹ ਵਿਚਾਰਾ ਨਾ ਲੈ ਪੁੱਤ ਮੈਂ ਪੈਸੇ ਲਿਆਵਾਂ ਮੰਡੀ 'ਚ ਜਾਵਾਂ, ਇਹ ਵਿਚਾਰਾ ਐ ਨੂੰ ਟੱਪ ਗਿਆ, ਉਹ ਐ ਨੂੰ ਆ ਕੇ ਤੇ ਇੱਥੇ ਆ ਗਈ। ਇੱਥੇ ਮੇਰੇ ਪੁੱਤ ਆ ਘਰ ਵਾਲਾ ਇੱਥੇ ਕੁਰਸੀਆਂ ਤੇ ਬਹਿਨੇ ਹੱਥ ਨਹੀਂ, ਮੈਂ ਅਸੀਂ ਮਾਂ ਪੁੱਤ ਕੁਰਸੀਆਂ ਤੇ ਬੈਠੇ ਸੀਗੇ ਤੇ ਉਹ ਮੁੰਡਾ ਫੇਰ ਉਹਨੂੰ ਬਹਾ ਕੇ ਲਿਆਇਆ ਤੇ ਉਹ ਮੇਰਾ ਪੁੱਤ ਜਿਹੜਾ ਦੂਜਾ ਗੁਰਾ ਦਿੱਤਾ ਵੱਡਾ, ਉਹ ਵਿਚਾਰਾ ਲੈਣ ਗਿਆ, ਮੂਲੀਆਂ ਲੈ ਕੇ ਆਇਆ। ਉਹਨੇ ਮਸ਼ੀਨ ਤੇ ਅੱਜ ਜਾਣਾ ਸੀ ਰਾਤ ਹੀ, ਉਹ ਕਹਿੰਦਾ ਮੂਲੀਆਂ ਲਿਆ ਤੇ ਕਹਿੰਦਾ ਚਾਚਾ ਇੱਕ ਮੂਲੀ ਦੇ ਦੇ ਮੈਨੂੰ, ਤਾਇਆ ਲੱਗਦਾ। ਉਹ ਕਹਿੰਦਾ ਲੈ ਪੁੱਤ ਲੈ ਲੈ। ਉਹਨੇ ਮੂਲੀ ਦੇਤੀ ਤੇ ਦੋ ਬੋਤਲਾਂ ਰੱਖੀ ਬੈਠਾ ਉਹਦੇ ਤੇ ਮੋਟਰਸਾਈਕਲ ਤੇ 20,000 ਦੀਆਂ। ਉਹ ਕਹਿੰਦਾ ਨਾ ਮੈਂ ਆਖ ਵਾਲ ਕਟਾ ਕੇ ਆਇਆ, ਕੱਲੀ ਬਲੈਣ 'ਚ ਫਿਰਦਾ ਸੀ ਤੇ ਬਹਾ ਕੇ ਨਾ ਇੱਥੇ ਜਦੋਂ ਉਹਨੇ ਦੋ ਮੂਲੀ ਵੀ ਫੜ ਲਈ ਹੱਥ 'ਚ, ਦੋ ਲੈ ਲਏ ਇਹਨਾਂ ਨੇ ਇੱਥੋਂ ਪੈਕਟ ਪੰਜਾਂ ਪੰਜਾਂ ਦੇ, ਪੰਜਾਂ ਪੰਜਾਂ ਦੇ ਭੁਜਗੇ ਤੇ ਲੈ ਕੇ ਪੈਕਟ ਬਸ ਆਈਂ ਟੱਪ ਗਿਆ। ਇੱਧਰ ਪੋਲਾ ਹਰੇ ਵਾੜੇ ਵਾਲੀ ਦਾ, ਵਾੜੇ ਵਾਲੀ ਤੋਂ ਤੇ ਉਹ ਸਾਡੇ ਬੋਰੀਆਂ ਉਹ ਬਾਜੀਗਰਾਂ ਦੀ ਪਾਈ ਉੱਥੇ ਬਸ 15 ਮਿੰਟਾਂ ਵਿੱਚ ਦੀ ਤੇ ਮੁੰਡਾ ਇੱਥੇ ਆ ਗਿਆ ਮਾਰ ਕੇ, ਜਿਹੜਾ ਲੈ ਕੇ ਗਿਆ ਢਾਲਾ ਲੈ ਕੇ ਆ ਗਿਆ। ਇੱਥੇ ਜਾਂਦਾ ਐਂ ਕਹਿ ਗਿਆ ਜਲਦੀ ਤੋਂ ਜਲਦੀ, ਕਹਿੰਦਾ ਕਾਪੇ ਕਿਰਪਾਨਾਂ ਲੈ ਜਾਓ। ਪਲਾਨ ਆਪਦਾ ਸੀ, ਮਾਰ ਕੇ ਆਪ ਆਇਆ। ਬੋਰੀਆਂ ਦੇ ਦੋ ਮੁੰਡੇ ਸੀ, ਉਹਨਾਂ ਨੂੰ ਪਲਾਨ ਨਾਲ ਉੱਥੇ ਬਾਹ, ਉਹ ਆਏ ਲੱਕੜਾਂ ਪੱਟ ਕੇ, ਲੱਕੜਾਂ ਲੈ ਕੇ ਤੇ ਉੱਥੇ ਪੁਲ ਤੇ ਆ ਗਏ। ਇਹ ਮੁੰਡੇ ਨੂੰ ਇੱਧਰੋਂ ਲੈ ਗਿਆ ਭਾਊਆਂ ਦੇ ਕੋਠਿਆਂ ਦੇ ਮੂਹਰ ਦੀ ਉਹਨਾਂ ਦੇ ਘਰ ਆ ਬੋਰੀਆਂ ਸਿੱਖਾਂ ਦੇ ਪੁਲ ਤੇ ਵਾੜ ਵਾਲੇ ਤੇ, ਉੱਥੋਂ ਲਿਜਾ ਕੇ ਤੇ ਮੁੰਡੇ ਨੂੰ ਬਸ 15 ਮਿੰਟ ਵੀ ਨਹੀਂ ਲੱਗੇ ਜਦੋਂ ਘਰੇ ਸਾਡੇ ਦੱਸ ਗਿਆ ਕਿ ਸਾਨੂੰ ਬੰਦੇ ਪੈ ਗਏ, ਮੈਂ ਤਾਂ ਭੱਜਿਆ ਉਹਨੂੰ ਕੁੱਟੀ ਜਾਂਦਾ।
ਤੇ ਤੁਸੀਂ ਉਹ ਵੀ ਚਲੇ ਗਏ ਸੀ?
ਨਾ ਜੀ, ਅਸੀਂ ਮੁੰਡਾ ਤਾਂ ਖਤਮ ਸੀ। ਮੁੰਡੇ ਨੇ ਸਾਨੂੰ ਬਾਜੀਗਰਾਂ ਦੇ ਕੋਠਿਆਂ 'ਚ ਸਾਨੂੰ ਸਾਰੇ ਹੀ ਜਾਣਦੇ ਵੀ ਜਦੋਂ ਗੁਆਂਢ ਮੱਥਾ, ਉਹਨਾਂ ਨੇ ਸਾਡੇ ਘਰੇ ਫੋਨ ਕਰਤਾ ਵੀ ਤੁਹਾਡੇ ਮੁੰਡੇ ਦੇ ਸੱਟਾਂ ਜ਼ਹਿਰੀਲੀ ਵੱਜੀਆਂ, ਜਲਦੀ ਜਲਦੀ ਆ ਜਾਓ। ਅਸੀਂ ਇਹ ਤਾਂ ਵਿਚਾਰਾ ਗਿਆ ਹੀ ਸੀ, ਇਹ ਤਾਂ ਹਰੀ ਕੀ ਗਿਆ ਸੀ ਪੈਸੇ ਲੈਣ ਮੰਡੀ 'ਚੋਂ, ਆਪਦੀ ਮੰਡੀ ਦਾ ਸੀਜ਼ਨ ਲਾ ਕੇ ਆਇਆ ਸੀ। ਜਦੋਂ ਅਸੀਂ ਨੌ ਸੱਚ ਤਿੰਨੇ ਗਈਆਂ ਤੇ ਮੁੰਡਾ ਜਮਾ ਖਤਮ, ਤੇ ਪੁਲਿਸ ਦੇ 50-60 ਬੰਦੇ, ਪੁਲਿਸ ਬਹੁਤ ਆਈ ਖੜੀ ਸਭ ਤੋਂ ਪਹਿਲਾਂ ਹੀ।
ਕੁਛ ਪਤਾ ਲੱਗਿਆ ਜਿਵੇਂ ਪਹਿਲਾਂ ਕੋਈ ਘਰੇ ਕੋਈ ਲੜਾਈ ਉਹਦਾ ਕਿਸੇ ਨਾਲ ਬਾਹਰ ਕੋਈ ਹੋਵੇ ਲੜਾਈ ਝਗੜਾ?
ਉਹ ਨਾ ਗੱਲ ਜੀ, ਅਸੀਂ ਲੜਾਈ ਝਗੜਾ ਕੁਛ ਵੀ ਨਹੀਂ ਸੀ। ਇੱਥੇ ਦੁਕਾਨ ਤੇ ਆਉਂਦੇ ਬੋਰਗੇ ਸਿੱਖ ਰਾਤ ਨੂੰ ਨੇਰੇ ਨੂਰੇ ਰੌਲਾ ਪਾਉਂਦੇ। ਉਹ ਮੁੰਡੇ ਨੇ ਕਿਤੇ ਬਾਹਰ ਹੀ ਕਿਹਾ ਸੀਗਾ, ਕਹਿੰਦਾ ਵੀ ਰੌਲਾ ਨਾ ਯਾਰ ਪਾਇਆ ਕਰੋ, ਸਾਨੂੰ ਗੁਆਂਢ ਮੱਥੇ ਸੀ ਰੌਲਾ ਵੀ ਤੁਸੀਂ ਇੱਥੇ ਸੁੱਤੇ ਹੁੰਦੇ, ਤੁਸੀਂ 11 ਵਜੇ ਆਉਂਦੇ। ਉਸ ਗੱਲ ਦਾ ਹੀ ਉਹਨਾਂ ਨੇ ਗੱਲ ਦੀ ਤਰੱਕੀ ਖਾ ਗਏ ਵੀ ਸਾਨੂੰ ਐਂ ਕਹਿੰਦੇ। ਤੇ ਮੁੰਡਾ ਸਾਡਾ ਜਰਵਾਣਾ ਸੀ, 7 ਫੁੱਟ ਕੱਦ ਸੀ, ਪੜਿਆ ਕਬੱਡੀ ਖੇਡਦਾ ਸੀ, ਬਾਹਰ ਭੇਜਣਾ ਸੀ ਉਹਦਾ, ਉਹ ਬਣਾ ਪਾਸਪੋਰਟ ਬਣ ਕੇ ਆਉਣ ਵਾਲਾ, ਨਕਵਾਰੀ ਹੋਈ ਸੀ। ਬਸ ਐਸਾ ਹੀ ਇਹਨੇ ਤਰੱਕੀ ਨਾ ਅਸੀਂ ਇਹਦੇ ਨਾਲ ਵੀ ਲੜੇ ਨਹੀਂ ਸੀ ਢਾਲੇ ਨਾਲ, ਨਾ ਕੋਈ ਲੜਾਈ ਨਾ ਪੜਾਈ, ਵਿੱਚ ਪਲਾਨ ਬਣਾ ਕੇ ਮੇਰਾ ਪੋਤਰਾ ਮਰਵਾ ਕੇ ਤੇ 5 ਮਿੰਟਾਂ 'ਚ ਘਰੇ ਜਾ ਆਪ ਭੱਜ ਗਿਆ, ਉਹਨਾਂ ਦੇ ਨਾਲ ਹੀ ਆ ਗਿਆ ਬੌਰੀਆਂ ਸਿੱਖਾਂ ਦੇ। ਬੌਰੀਆਂ ਸਿੱਖਾਂ ਦੇ ਪੁਲ ਤੇ ਘਰ ਆ, ਸ਼ਰਮਾ ਉਹਨਾਂ ਦਾ ਦਾਦਾ ਤੇ ਕਾਕਾ ਉਹ ਮੱਖਣ ਤੇ ਕੀਪਾ, ਉਹ ਦੋਵੇਂ ਉਹਦੇ ਪੋਤਰੇ ਸੀ ਮਾਰ ਕੇ ਆਏ। ਕਾਕਾ ਸੀਗਾ ਟਰੈਕਟਰ ਤੇ, ਉਹ ਵੀ ਨਾਲ ਹੀ ਸੀ। ਉਹ ਟਰੈਕਟਰ ਲੱਕੜਾਂ ਵਾਲਾ ਉੱਥੇ ਪੁਲ ਤੇ ਖਲਿਆਰ ਲਿਆ ਤੇ ਬਸ ਮਾਰ ਕੇ 5 ਮਿੰਟਾਂ 'ਚ ਮੇਰਾ ਪੋਤਰਾ ਖਤਮ ਕਰਤਾ।
ਜਦੋਂ ਪੁਲਿਸ ਇਨਕੁਆਇਰੀ ਕਰਨ ਆਉਂਦੀ ਹੈ ਤੇ ਫਿਰ ਤੁਸੀਂ ਉਹਨਾਂ ਨੂੰ ਦੱਸਿਆ ਇਹਨਾਂ ਨਾਵਾਂ ਬਾਰੇ ਜਿਹੜੇ ਹੁਣ ਤੁਸੀਂ ਨਾਂ ਲਏ?
ਹਾਂਜੀ, ਲਿਖਾਏ ਵੇ ਆ, ਨਾ ਸਾਡੇ ਲਿਖਵਾਏ ਆ।
ਕੀ ਕੀਤੀ ਕਾਰਵਾਈ ਕੀਤੀ?
ਕਾਰਵਾਈ ਉਹ ਢਾਲਾ ਵੀ ਫੜ ਲਿਆ ਜਿਹੜਾ ਨਾਲ ਘਰੋਂ ਲੈ ਕੇ ਗਿਆ ਸੀ ਮੁੰਡੇ ਨੂੰ। ਉਹ ਕੱਲ ਗੱਡੀ 'ਚ, ਪੁਲਿਸ ਦੀ ਗੱਡੀ 'ਚ ਹੀ ਵੱਜ ਕੇ ਡਿੱਗ ਪਿਆ, ਆਹ ਲੱਤ ਤੇ ਛੱਟ ਲੱਗ ਗਈ ਤੇ ਉਹਨੂੰ ਦਾਖਲ ਕਰੀ ਬੈਠੇ ਆ। ਤੇ ਜਿਹੜਾ ਮੱਖਣ ਸੀ, ਉਹਦੇ ਘਰ ਵਾਲੀ ਮੱਖਣ ਨੂੰ 2 ਕੁ ਮਹੀਨੇ ਹੋ ਗਏ ਵਿਆਹੀ ਨੂੰ, ਤੇ ਉਹ ਫੜੀ ਵੀ ਆ, ਤੇ ਮੱਖਣ ਦੀ ਮਾਂ ਫੜੀ ਵੀ ਆ, ਤੇ ਦੂਜੇ ਮੁੰਡੇ ਨਹੀਂ ਹਜੇ ਫੜੇ ਗਏ, ਤੇ ਇੱਕ ਉਹ ਫੜਿਆ ਗਿਆ ਉਹਨਾਂ ਦਾ ਦਾਦਾ ਮੁੰਡਿਆਂ ਦਾ। ਤਿੰਨੇ।
ਇਹ ਜਿਹੜੇ ਦੋਸਤ ਸੀਗੇ, ਹਾਂ, ਦੋਸਤ ਸੀਗੇ ਆਪਸ ਵਿੱਚ ਢਾਲਾ ਤੇ
ਨਹੀਂ ਨਹੀਂ, ਕੋਈ ਢਾਲੇ ਨਾਲ, ਢਾਲਾ ਤਾਂ ਲਈ ਫਿਰਦਾ ਸੀ, ਵਿਹੜੇ ਦਾ ਸੀਗਾ ਉਹ, ਬੌਰਗੇ ਸਿੱਖ ਉਹੀ ਘਰੋਂ ਲੈ ਕੇ ਗਿਆ, ਉਹੀ ਤੜਕੇ ਤੋਂ ਲਾ ਕੇ ਹੀ ਉਹ ਮੁੰਡੇ ਨੂੰ ਸਾਡੇ ਨੂੰ ਚੱਕੀ ਫਿਰਦੇ।
ਉਮਰ ਕਿੰਨੀ ਸੀ?
ਮੁੱਖ ਦੋਸ਼ੀ ਤੁਸੀਂ ਉਸੇ ਨੂੰ ਢਾਲੇ ਨੂੰ ਹੀ ਸਮਝਦੇ ਹੋ ਮੁੱਖ ਦੋਸ਼ੀ?
20 ਸਾਲ। ਹਾਂਜੀ ਹਾਂਜੀ ਹਾਂਜੀ।
ਮੁੰਡਾ ਵਿਆਹਿਆ ਸੀ ਤੇ ਕੁਆਰਾ ਸੀ?
ਕੁਵਾਰਾ ਸੀ ਜੀ, ਬਾਹਰ ਭੇਜਦੇ ਸੀ, ਹਾਂ, ਆਉਣ ਵਾਲਾ ਹੀ ਸੀ।
ਕੁਆਰਾ ਸੀ, ਬਾਹਰ ਜਾਣਾ ਸੀ, ਪਾਸਪੋਰਟ ਬਣ ਕੇ ਉਹਨਾਂ ਦੀ ਇਨਕੁਆਰੀ ਹੋ ਗਈ ਸੀ।
ਹਾਂਜੀ, ਨਕਵਾਰੀ ਹੋ ਗਈ ਸੀ। ਮੁੰਡੇ ਦਾ ਕੱਦ ਬਹੁਤ
ਥਾਣੇ 'ਚ ਉਹਨਾਂ ਨੂੰ ਉਮਰ
ਕੀ ਕਹਿੰਦੇ
ਸੀ।
ਭਰ ਦੀ ਸਜ਼ਾ ਹੋਣੀ ਚਾਹੀਦੀ ਆ।
ਨਹੀਂ ਜਿਹੜੇ ਕਤਲ ਦੀ ਵਜ੍ਹਾ ਕੀ ਕਹਿੰਦੇ ਹੋ ਤੁਸੀਂ? ਕੀ ਮੰਨਦੇ ਹੋ ਵੀ ਕਿਉਂ ਕੀਤਾ, ਕਾਹਤੋਂ ਕੀਤਾ ਉਹਨੇ?
ਕੀ ਹੁਣ ਅਸੀਂ ਤਾਂ ਕਹਿੰਦੇ ਵੀ ਸਾਨੂੰ ਕੀ ਪਤਾ, ਸਾਨੂੰ ਤਾਂ ਇਹ ਵਲਮੇ ਚ ਢਾਲੇ ਦਾ ਵੀ ਵਲਮੇ ਚ ਢਾਲਾ ਕਿਸੇ ਗੱਲ ਚ ਲੱਗਿਆ ਤੇ ਮੇਰੇ ਪੋਤਰੇ ਦਾ ਢਾਲੇ ਨੇ ਕਤਲ ਕਰਾਇਆ।
ਨਹੀਂ, ਪਹਿਲਾਂ ਵੀ ਕੋਈ ਤੂੰ ਮੈਂ ਮੈਂ ਹੋਈ ਹੋਣੀ ਹੈ ਜਾਂ ਜਿਦੇ ਹੋਣੇ ਆ ਪਿੰਡ ਦੇ ਵਿੱਚ ਜਾਂ ਕਿਸੇ ਗੱਲ ਨੂੰ ਲੈ ਕੇ?
ਜਮਾਂ ਹੀ ਨਹੀਂ, ਢਾਲੇ ਨਾਲ ਨਹੀਂ ਕੋਈ, ਢਾਲੇ ਨਾਲ 6-7 ਵਰੇ ਹੋ ਗਏ ਸਾਡਾ ਘਰ ਭੰਨਿਆ ਸੀ। ਅਸੀਂ ਉਦੋਂ ਦੇ ਜਵਾਕ ਚੱਲ ਫਿਰਦੇ ਤੁਰਦੇ ਸੀ, ਭੁੱਲ ਗਏ ਸੀ ਵੀ ਸਾਡਾ ਘਰ 2 ਲੱਖ ਚ ਉਦੋਂ ਸਾਨੂੰ ਮਾਂਜ ਗਏ ਸੀ ਇਹ ਲੜਾਈ। ਇਹ ਬਦਮਾਸ਼ ਆ ਢਾਲੇ ਹੋਰੀ, 4-5 ਉਧਰਲੇ ਘਰਾਂ ਦੇ, ਉਹ ਸਾਡੀ ਦੂਜੀ ਪੱਤੀ ਦੇ ਆ। ਇਹ ਖਰਾਬ ਹੀ ਕਰਦੇ ਸਾਨੂੰ, ਇੱਧਰਲੇ ਪਾਸੇ ਆ ਕੇ ਸਾਨੂੰ ਗਾਲਾਂ ਮੰਦੇ, ਸਾਡੇ ਮੋੜਾਂ ਤੇ ਪਟਾਕੇ ਚਲਾਉਂਦੇ ਉਧਰਲੇ ਦੂਜੇ ਪਾਸੇ ਦੇ।
ਉਧਰਲੇ ਵਿਹੜੇ ਦੇ ਸਾਰੇ
ਜਿਹੜਾ ਮਾਤਾ ਕਤਲ ਹੋਇਆ ਉਹ ਕਿਸ ਤਰ੍ਹਾਂ ਹੋਇਆ? ਕੋਈ ਤੇਜ਼ ਧਾਰ ਹਥਿਆਰ ਨਾਲ ਹੋਇਆ?
ਆਹ ਧੌਣ ਬਸ ਇੰਨੀ ਕੁ ਰਹਿ ਗਈ ਨਾਲੋਂ, ਆਹ ਸਾਰੀ
ਹਾਂਜੀ, ਇੱਕ ਤਾਂ ਕੱਪ ਆ ਇੱਥੇ ਇੱਥੇ ਵੱਜਿਆ ਕਾਪਾ, ਵੱਡਾ, ਇੱਕ ਆ ਧੌਣ ਵੱਢੀ ਵੀ ਆ ਤੇ ਬਸ ਥਾਂ ਤੇ ਮੁੰਡੇ ਦੀ, ਹੋਰ ਲੱਤ ਤੇ ਨਹੀਂ, ਇੱਕ ਬਾਂਹ ਟੁੱਟੀ ਵੀ ਆ, ਹੋਰ ਕਿਤੇ ਜ਼ਖਮ ਨਹੀਂ, ਬਸ ਇਹੀ ਵੱਡਾ ਟੁੱਟਿਆ, ਧੌਣ ਹੀ ਲਾ ਵੜਤੀ ਮੁੰਡੇ ਦੀ। ਮੁੰਡਾ ਬਹੁਤ ਜਰਵਾਣਾ, ਇੱਕ ਅੱਧੇ ਦੇ ਸੂਤ ਨਹੀਂ ਆਉਣ ਵਾਲਾ ਸੀ।
ਉਹਦਾ ਨਸ਼ਾ
ਹਾਂ, ਨਸ਼ਾ ਖਵਾ ਲਿਆ, ਬੀਅਰ ਲਈ ਫਿਰਦੇ। ਹਾਂਜੀ।
ਜਦੋਂ ਤੁਹਾਨੂੰ ਇਸ ਘਟਨਾ ਦਾ ਪਤਾ ਲੱਗਦਾ ਫਿਰ ਤੁਸੀਂ ਕਿੰਨੇ ਕੁ ਟਾਈਮ ਤੱਕ ਪਹੁੰਚ ਜਾਂਦੇ ਹੋ?
ਮੈਂ ਤਾਂ ਹਰੀਕੇ ਹਜੇ ਜਾ ਕੇ ਮੈਂ ਕਿਹਾ ਹਿਸਾਬ ਕਰਾ ਕੇ ਲਿਆਉਣਾ, ਮੈਂ ਤਾਂ ਹਜੇ ਜਾ ਕੇ ਉੱਥੇ ਹਰੀਕੇ ਖੜਾ ਸੀ, ਕਿਦੋਂ ਮੇਰੇ ਛੋਟੇ ਮੁੰਡੇ ਨੇ ਫੋਨ ਲਾਤਾ, ਡੈਡੀ ਕਹਿੰਦਾ ਐਂ ਕਰਕੇ ਉਹਨਾਂ ਦੇ ਗਲ ਪੈ ਗਏ ਬੰਦੇ। ਮੈਂ ਉੱਥੇ ਮੋਟਰਸਾਈਕਲ ਵਾਪਸੀ ਮੋੜਤਾ। ਆਉਂਦਿਆਂ ਨੂੰ ਮੈਨੂੰ ਰਾਹ ਸਾਰ ਤੇ ਉੱਥੇ SHO Chamkaur Singh, ਆਉਂਦੇ ਨੂੰ ਉਹਨਾਂ ਨੇ ਚੱਕ ਲਿਆ ਪੁਲਿਸ ਨੇ। ਕਦੋਂ ਇਹਨਾਂ ਨੇ ਜਾ ਕੇ ਮੈਨੂੰ ਉੱਥੇ ਗਾਂਹ ਜਾ ਕੇ ਦੱਸਿਆ ਮੋੜ ਵਾਲੇ ਰਾਹ ਤੇ, ਕਹਿੰਦੇ ਵੀ ਬੋਬੀ ਮੇਜਰ ਦਾ ਮੁੰਡਾ, ਕਹਿੰਦਾ ਬੋਬੀ ਮਰ ਗਿਆ। ਮੈਂ ਲੱਤਾਂ ਬਾਹਾਂ ਮਾਰਨ ਲੱਗ ਗਿਆ ਗੱਡੀ 'ਚ, ਫਿਰ ਮੈਨੂੰ ਉੱਥੋਂ ਗੱਡੀ 'ਚੋਂ ਉਤਾਰਿਆ, ਮੈਂ ਤੁਰ ਕੇ ਆਇਆ ਮੋੜਾਂ ਤੋਂ।
ਬੱਚੇ ਦੀ ਰਹਿਣੀ ਬਹਿਣੀ ਕਿੱਦਾਂ ਦੀ ਸੀ ਪਹਿਲਾਂ?
ਤੁਹਾਨੂੰ ਕਿਉਂ ਲੈ ਕੇ ਗਏ ਸੀ?
ਪਤਾ ਨਹੀਂ ਕਿਹੜੇ ਸ਼ੱਕ 'ਚ ਮੈਨੂੰ ਚੱਕ ਲਿਆ, ਕਹਿੰਦੇ ਢਾਲੇ ਨੂੰ ਫੜਾ। ਮੈਂ ਕਿਹਾ ਮੈਨੂੰ ਕੀ ਪਤਾ ਢਾਲੇ ਦਾ, ਉਲਟਾ ਮੈਨੂੰ ਕਹਿੰਦੇ ਢਾਲੇ ਨੂੰ ਫੜਾ। ਮੈਂ ਹਰੀਕੇ ਤੋਂ ਆਈ ਜਾਂਦਾ ਸੀ, ਦੋ ਮੁੰਡੇ ਮੇਰੇ ਨਾਲ ਸੀ ਹੋਰ, ਤੇ ਮੈਨੂੰ ਆਉਂਦੇ ਨੂੰ ਚੱਕ ਲਿਆ ਚਮਕੌਰ ਸਿੰਘ ਨੇ।
ਬੱਚੇ ਦੀ ਰਹਿਣੀ ਬਹਿਣੀ ਕਿੱਦਾਂ ਦੀ ਸੀ ਸ਼ੁਰੂ ਤੋਂ ਲੈ ਕੇ, ਵੀ ਜਿਵੇਂ ਪਹਿਲਾਂ ਵੀ ਕਦੇ ਕੋਈ ਲੜਾਈ ਲੜੂਈ ਦਾ ਹੋਇਆ?
ਲੜਾਈ ਪਹਿਲਾਂ ਮੇਰੇ ਪੁੱਤ ਨੂੰ ਇਹੀ ਢਾਲੇ ਹੋਰੀ ਮਾਰਨ ਆਏ ਸੀ, ਉਹਦੇ ਮੇਰੇ ਸੱਟਾਂ ਵੱਜੀਆਂ ਸਾਰੀਆਂ।
ਉਦੋਂ ਕੀ ਕਾਰਨ ਬਣਿਆ ਸੀਗਾ?
ਉਹਦੇ ਵੀ ਜੈਤੋ ਦੇ ਮੁੰਡੇ ਸੀ ਨਾਲ ਇਹਦੇ, ਉਹਦੇ ਮੈਨੂੰ ਇਹਨੂੰ ਮਾਰਨ ਆ ਗਏ ਸ਼ੋਰ ਨੂੰ, ਦਾਰੂ ਦੂਰੂ ਪੀਤੀ ਸੀ, ਉਹਦੇ ਮਾਰਨ ਆ ਗਏ। ਬਸ ਇਹਨੂੰ ਮੈਂ ਘਰੇ ਘੱਲਤਾ ਤੇ ਸੱਟਾਂ ਮੇਰੇ ਮਾਰ ਗਏ। ਤੇ ਮੈਂ ਸਮਾਂ ਉਹਨਾਂ ਨੂੰ ਕਹੀ ਜਾਵਾਂ ਨਾ ਯਾਰ ਤੁਸੀਂ ਇਕੱਠੇ ਤਾਂ ਰਹਿੰਦੇ ਆ, ਉਲਟਾ ਮੇਰੇ ਸੱਟਾਂ ਮਾਰ ਕੇ ਗਏ। ਮੈਂ ਦਾਖਲ ਵੀ ਨਹੀਂ, ਉਹ ਪੋਸਟਮਾਰਟਮ ਕਹਿੰਦੇ ਘੰਟੇ ਕੁ ਨੂੰ ਦੱਸ ਦਿਆਂਗੇ।
ਹੁਣ ਬੱਚੇ ਦੀ ਬੋਡੀ ਤੁਹਾਡੇ ਕੋਲ ਹੀ ਹੈ ਜੀ? ਇਹ ਮਾਤਾ ਉਹਨਾਂ ਦੇ?
ਕਰ ਲਾ ਗੱਲ।
ਦੱਸ ਗੁਰਪ੍ਰੀਤ।
ਨਹੀਂ ਹੋਣੀ ਗੱਲ।
ਪਰਿਵਾਰ ਦੇ ਵਿੱਚ ਕੌਣ ਕੌਣ ਸੀ ਮਾਤਾ?
ਕਿਹੜੇ ਸਾਡੇ ਇਹ ਦੋ ਬੱਚੇ ਆ।
ਪਰਿਵਾਰ ਦੇ ਵਿੱਚ ਕਿੰਨੇ ਬੱਚੇ ਸੀ? ਦੋ ਭਰਾ ਸੀ?
ਇਹ ਵੱਡਾ ਸੀ?
ਦੋ ਭਰਾ ਹੀ ਆ। ਹਾਂਜੀ, ਇਹ ਵੱਡਾ ਸੀ, ਛੋਟਾ 12 ਪੜਿਆ, 18 ਸਾਲਾਂ ਦਾ।
ਇੱਕ ਵੀਡੀਓ ਦੇ ਵਿੱਚ ਵਾਇਰਲ ਹੁੰਦਾ ਕਿ ਇੱਕ ਦਿਨ ਪਹਿਲਾਂ ਗੋਲ ਗੱਪਿਆਂ ਵਾਲੀ ਰੇਹੜੀ ਤੇ ਕੋਈ ਲੜਾਈ ਹੁੰਦੀ ਹੈ ਤੇ ਉਹ ਧਮਕੀ ਦੇ ਕੇ ਜਾਂਦੇ ਆ ਵੀ ਤੈਨੂੰ ਦੇਖਾਂਗੇ, ਇਹ ਮਸਲੇ ਤੁਹਾਡੇ ਧਿਆਨ ਦੇ ਵਿੱਚ ਹੈਗਾ?
ਨਹੀਂ, ਇਹ ਸਾਨੂੰ ਨਹੀਂ ਧਿਆਨ ਸੀ। ਇਹ ਜਿਹੜੀ ਗੱਲ ਹੈ ਵੀ ਮੁੰਡਾ ਸਾਡਾ, ਸਾਨੂੰ ਆਪਾਂ ਨਹੀਂ ਕਹਿ ਸਕਦੇ ਵੀ ਨਹੀਂ, ਸਾਨੂੰ ਨਾ ਤਾਂ ਇਹ ਧਮਕੀ ਦਾ ਪਤਾ, ਨਾ ਸਾਨੂੰ ਗੋਲ ਗੱਪਿਆਂ ਦੀ ਰੇਹੜੀ ਦਾ ਪਤਾ, ਕਿਉਂ ਅਸੀਂ ਕਿਹੜੇ ਚੌਂਕ 'ਚ ਜਾਂਦੇ, ਉਹ ਪਿੱਛੇ ਆ। ਜਾਂ ਅੱਜ ਭਲਕੇ ਅਸੀਂ ਤੁਹਾਨੂੰ ਕਿੱਗੇ ਫਲਾਣੇ ਨੇ ਲੜੇ ਢਿਮਕੇ ਨਾਲ, ਜਿਹੜੀ ਗੱਲ ਅਸੀਂ ਉਹੀ ਕਰਾਂਗੇ। ਹਾਂ, ਹੁਣ ਢਾਲਾ ਸਾਡੇ ਘਰੋਂ ਮੁੰਡੇ ਨੂੰ ਲੱਗਿਆ, ਸਾਡਾ ਮੁੰਡਾ ਉਸ ਨੇ ਮਰਵਾਇਆ। ਜਦੋਂ ਸਾਡੇ ਮੁੰਡੇ ਨੂੰ ਪਲਾਨ ਬਣਾ ਕੇ ਲੈ ਗਿਆ, ਫਿਰ ਜੇ ਉਹ ਸਾਡੇ ਮੁੰਡੇ ਨੂੰ ਮਾਰਤਾ, ਢਾਲੇ ਦੇ ਕਿਉਂ ਨਹੀਂ ਸੱਟਾਂ ਵੱਜੀਆਂ ਬਈ? ਹੈ ਉਹਨਾਂ ਦੇ ਮਗਰ ਉਹ ਪੰਜ ਬੰਦੇ ਉਦੋਂ ਤਾਂ ਅਸੀਂ ਵੀ ਲਿਖਾਏ ਤਾਂ ਅਸੀਂ ਜਿਹੜੇ ਹੈਗੇ, ਉਹ ਕਹਿੰਦੇ ਸਾਨੂੰ ਉਧਰਲਿਆਂ ਨੇ ਦੱਸਿਆ।
ਮਾਤਾ ਟਾਈਮ ਕਿੰਨਾ ਕੁ ਸੀ?
4 ਵਜੇ ਸੀ।
4 ਵਜੇ। ਤੁਸੀਂ ਕਹਿੰਦੇ ਸਾਡੀ ਪਹਿਲਾਂ ਵੀ ਲੜਾਈ ਹੋਈ ਸੀ ਢਾਲੇ ਨਾਲ, ਪਹਿਲਾਂ ਵੀ ਲੜੀ ਸੀ ਇੱਕ?
ਉਹ ਤਾਂ ਬਹੁਤ ਵਰਿਆਂ ਦੀ ਗੱਲ ਆ, 6-7 ਵਰੇ ਹੋ ਗਏ ਸਾਡਾ ਸਮਾਨ ਭੰਨ।
ਫਿਰ ਤੁਹਾਡਾ ਉਦੋਂ ਰਾਜੀਨਾਮਾ ਹੋ ਗਿਆ ਸੀ?
ਹਾਂਜੀ, ਨਿਬੜਿਆ ਨਿਬੜਾਇਆ।
ਤੁਸੀਂ ਬੋਲ ਬਾਣੀ ਹੈਗੀ ਸੀ ਤੁਹਾਡੀ?
ਹਾਂਜੀ ਹਾਂਜੀ, ਹੈਗੀ ਸੀ।
ਕਿਤੇ ਲੱਗਦਾ ਨਹੀਂ ਵੀ ਉਸੇ ਲੜਾਈ ਨੂੰ ਲੈ ਕੇ ਕੋਈ ਪੁਰਾਣੀ ਰੰਜਿਸ਼
ਨਹੀਂ, ਨਹੀਂ ਨਹੀਂ, ਉਹ ਸਮਾਨ ਤਾਂ ਉਹਨਾਂ ਨੇ ਭੰਨਿਆ ਸੀ, ਅਸੀਂ ਕੀ ਲੜਨਾ ਸੀ ਉਹਨਾਂ ਨੂੰ? ਅਸੀਂ ਤਾਂ ਗਰੀਬ ਆਦਮੀ ਆ। ਉਧਰਲੇ ਪਾਸਿਆਂ ਦੀ ਛਾਟੀ ਪਾਈ ਵੀ ਆ ਸਾਡੇ ਤੇ, ਡੈਸ਼ ਪਾਈ ਬੈਠੇ ਆ। ਉਧਰ ਨਸ਼ਾ ਵੇਚਦੇ ਆ, ਚਿੱਟਾ ਵੇਚਦੇ, ਕੈਪਸੂਲ ਖਾਂਦੇ ਆ, ਟੀਕੇ ਲਾਉਂਦੇ ਆ, ਉਹ ਡੈਸ਼ ਪਾਉਂਦੇ ਸਾਡੇ ਤੇ ਆ। ਦੀਵਾਲੀ ਨੂੰ ਵੀ ਲੋਕਾਂ ਦੇ ਇੱਥੇ ਸਾਡੇ ਪਟਾਕੇ ਚਲਾ ਕੇ ਜਾਂਦੇ, ਉਦੋਂ ਵੀ ਅਸੀਂ ਵੀ ਉਧਰ ਲੋਕ ਲੜ ਪੈਣੇ ਸੀ।
ਆਪਣਾ ਬੱਚਾ ਤਾਂ ਨਹੀਂ
ਨਹੀਂ, ਸਾਡਾ ਨਸ਼ਾ ਨਹੀਂ ਸੀ ਖਾਂਦਾ। ਕੱਲ ਬੀਆਰ ਜ਼ਰੂਰ ਪੀ ਲਈ, ਹੋਰ ਕੈਪਸੂਲ ਨਹੀਂ ਸੀ। ਪਹਿਲਾਂ ਪਹਿਲਾਂ ਲੱਗਿਆ ਸੀ, ਅਸੀਂ ਹਟਾ ਲਿਆ ਸੀ ਇਹਨਾਂ ਦੇ ਨਾਲੋਂ। ਹੁਣ ਨਹੀਂ ਸੀ ਖਾਂਦਾ ਉਹ। ਹੁਣ ਤਾਂ ਦੀਵਾਲੀ ਵਾਲੇ ਦਿਨ ਅਸੀਂ ਆਖਿਆ ਵੀ ਇਹਦਾ ਡੈਡੀ ਗਿਆ ਮੰਡੀ 'ਚ, ਉਹ ਵੀ ਗਿਆ ਸੀ ਮੰਡੀ 'ਚ। ਫਿਰ ਅਸੀਂ 30,000 ਦਾ ਮੋਟਰਸਾਈਕਲ ਇਹਦੇ ਡੈਡੀ ਨੇ ਦੋਵਾਂ ਦੀ ਕਮਾਈ 'ਚ ਲੈ ਕੇ ਦਿੱਤਾ, 7,000 ਦੀ ਮੈਂ। ਕਹਿੰਦਾ ਲੈ ਪੁੱਤ ਤੂੰ ਘਰੇ ਰਹਿਣਾ। ਆ 2 ਦਿਨਾਂ 'ਚ ਨਾ ਉਹ ਮੁੰਡੇ ਨੇ ਸਾਡੇ ਮੁੰਡੇ ਦਾ ਪੱਬ ਨਹੀਂ ਲੱਗਣ ਦਿੱਤਾ ਢਾਲੇ।
ਜਦੋਂ ਢਾਲਾ ਤੁਹਾਨੂੰ ਦੱਸਣ ਆਇਆ ਵੀ ਤੁਹਾਡੇ ਮੁੰਡੇ ਪੈ ਗਏ, ਤੁਹਾਡੇ ਮੁੰਡੇ ਨੂੰ ਬੰਦੇ ਪੈ ਗਏ, ਉਹਦੇ ਹਾਲਾਤ ਕਿਹੋ ਜਿਹੇ ਸੀ?
ਹਾਂਜੀ ਹਾਂਜੀ ਹਾਂਜੀ।
ਉਹਦੇ ਵੀ ਸੱਟਾਂ ਵੱਜੀਆਂ ਸੀ ਜਾਂ ਕੁਝ ਵੀ ਨਹੀਂ?
ਉਹ ਡੱਕਾ ਹੀ ਨਹੀਂ, ਕੁਛ ਵੀ ਨਹੀਂ। ਇੱਕ ਅੱਖਾਂ ਚੋਂ ਇੰਝਾ ਡਿੱਗ ਗਈਆਂ। ਆਖੇ ਸਾਨੂੰ ਨਾ ਮੁੰਡੇ ਪੈ ਗਏ ਕੁੱਟਣ 20-25, ਤੇ ਮੈਂ ਤਾਂ ਭੱਜਿਆ, ਬੋਵੀ ਨੂੰ ਘੇਰਾ ਪਾਈ ਬੈਠੇ।
ਮਾਤਾ, ਹੁਣ FIR ਦਰਜ ਹੋ ਗਈ?
ਹਾਂਜੀ।
ਤੇ ਕਿੰਨੇ ਬੰਦਿਆਂ ਦਾ ਤੁਸੀਂ ਨਾਂ ਲਿਖਾਇਆ ਵਿੱਚ?
ਅਸੀਂ ਲਿਖਾਏ 4।
ਚਾਰ। ਚਾਰਾਂ ਚ ਕਿੰਨੇ ਗ੍ਰਿਫਤਾਰੀ ਹੋ ਗਈ?
ਗ੍ਰਿਫਤਾਰੀ ਉਹਨਾਂ ਦੇ ਹਜੇ ਇੱਕ ਹੀ ਹੋਇਆ। ਚੁੱਪ ਕਰ ਜਾ। ਵੀ ਅਸੀਂ ਲਿਖਾਏ ਪੱਕੇ 4 ਹੈ, 4 ਪੱਕੇ। ਉਹ ਅਸੀਂ ਜਿਹੜੇ ਖਾਣ ਪੀਣ ਵਾਲੇ ਭਲਾ 10 ਲਿਖਾ ਦਈਏ ਹਨਾ, ਵੀ ਜਿਹੜੇ ਨਸ਼ੇ ਉਧਰਲੀ ਪਾਰਟੀ ਦੇ ਕਰਦੇ ਆ, ਉਹ ਭਲਾ ਕਿੰਨੇ ਲਿਖਾਈ ਜੇ, ਪਰ ਸਾਡੇ ਮੌਜੂਦ ਤੇ ਪੱਕੇ 4।
ਚਾਰ ਬੰਦੇ ਆ।
ਹਾਂ, 4 ਤਾਂ ਮੱਖਣ ਹੋਰੀ, 3 ਭਰਾ, ਇੱਕ ਢਾਲਾ।
ਗ੍ਰਿਫਤਾਰੀ ਕਿੰਨੇ ਦੀ ਹੋ ਗਈ ਹੁਣ?
ਗ੍ਰਿਫਤਾਰੀ ਢਾਲੇ ਨੂੰ ਕੱਲ ਗੱਡੀ 'ਚ ਵੱਜਾ ਪੁਲਿਸ ਵਾਲੀ 'ਚ, ਉਹਦੀ ਤਾਂ ਲੱਤ ਟੁੱਟੀ, ਉਹ ਵੀ ਦਾਖਲ ਕਰਿਆ।
ਉਹ ਗੱਡੀ 'ਚ ਕਿਵੇਂ ਵੱਜਿਆ?
ਉਹ ਫੜਦੇ ਸੀ, ਉਹ ਗੱਡੀਆਂ ਅੱਗੋਂ ਪਿੱਛੋਂ ਲਾ ਲਈਆਂ, ਇੱਧਰ ਉਧਰੋਂ ਆ ਗਈ ਵਾੜ ਵਾਲੀ ਪਾਸੋਂ, ਇੱਕ ਸਾਡੇ ਪਾਸੇ ਜਾਉੜੀ ਵਿਚਾਲੇ ਆ ਗਿਆ ਤੇ ਜਾਣ ਕੇ ਮਾਰਿਆ ਮੋਟਰਸਾਈਕਲ ਉਹਦੇ ਵਿੱਚ, ਤੇ ਉਹ ਲੱਤ ਤੇ ਸੱਟ ਲੱਗ ਗਈ ਤੇ ਕੱਲ ਦਾ ਦਾਖਲ। ਇਹ ਮੱਖਣ ਦੀ
ਹੁਣ ਚਾਰ ਬੰਦੇ ਲਿਖਾਏ ਆ ਤੁਸੀਂ, ਜਿਨ੍ਹਾਂ ਵਿੱਚੋਂ ਇੱਕ ਬੰਦਾ ਫੜਿਆ ਗਿਆ, ਤਿੰਨ ਬੰਦੇ ਬਾਕੀ ਆ।
ਹਾਂਜੀ, ਬਾਕੀ ਆ।
ਹੁਣ ਪੁਲਿਸ ਨੇ ਕੀ ਵਿਸ਼ਵਾਸ ਦਵਾਇਆ ਵੀ ਉਹਨੂੰ ਕਦੋਂ ਤੱਕ ਫੜ ਲਿਆ ਜਾਊਗਾ?
ਉਹ ਇੱਕ ਤਾਂ ਜਿਹੜਾ ਮੱਖਣ ਆ, ਉਹਦੇ 2 ਮਹੀਨੇ ਹੋ ਗਏ ਮੱਖਣ ਨੂੰ ਵਿਆਹ ਨੂੰ, ਉਹਦੇ ਘਰ ਵਾਲੀ ਨੂੰ ਫੜੀ ਬੈਠੇ ਆ। ਇੱਕ ਮੱਖਣ ਦਾ ਦਾਦਾ, ਇੱਕ ਮੱਖਣ ਦੀ ਮਾਂ, 3 ਫੜੀ ਬੈਠੇ। ਉਹ ਕਹਿੰਦੇ ਵੀ ਜਦੋਂ ਇਹ ਆ ਗਏ ਤੇ ਇਹਨਾਂ ਨੂੰ ਛੱਡਣਾ। ਛੱਡੇ ਨਹੀਂ, ਕੱਲ ਦੇ ਫੜੇ, ਅੱਜ ਵੀ ਅਸੀਂ ਮੁੰਡਾ ਲਈ ਆਉਂਦੇ ਹੁਣ ਚੱਕ।
ਇਹ ਜੇ ਮੁੰਡਾ ਜਿਹੜਾ ਤੁਸੀਂ ਮੱਖਣ ਦਾ ਮੁੰਡਾ ਕਹਿੰਦਾ, ਜਿਹਦੇ ਵਿਆਹ ਨੂੰ ਥੋੜਾ ਚਿਰ ਹੋਇਆ ਸੀ,
ਹਾਂ, ਉਹਦੇ ਘਰ ਵਾਲੀ ਫੜੀ ਆ ਰਾਤ ਦੀ, ਤੇ ਮੱਖਣ ਦਾ ਦਾਦਾ ਫੜਿਆ ਵਾ, ਮੱਖਣ ਦਾ ਦਾਦਾ ਤੇ ਨਾਲੇ ਮੱਖਣ ਦੀ ਮਾਂ, ਇਹ ਫੜੇ ਵੇ ਰਾਤ ਦੇ। ਤੇ ਉਹ ਕਹਿੰਦੇ ਵੀ ਜੋ ਉਹਨਾਂ ਨੇ ਸਾਰੀ ਤਸੱਲੀ ਦੇਤੀ ਵੀ ਸਾਨੂੰ ਸੱਦ ਕੇ ਦੋਵਾਂ ਥਾਣੇ ਵਾਲੇ ਸਾਨੂੰ ਜਾਣਦੇ, ਮੈਂ ਵੀ ਸਾਬਕਾ ਮੈਂਬਰ ਆ, ਮੁੰਡਾ ਵੀ ਆਉਂਦਾ ਜਾਂਦਾ ਸੀ ਸਭ, ਕਿਉਂ ਅਸੀਂ ਸਾਬਕਾ ਮੈਂਬਰ ਕਰਕੇ ਜਾਂਦੇ ਆਉਂਦੇ ਸੀ। ਉਹ ਕਹਿੰਦੇ ਵੀ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ। ਵੀ ਹੁਣ ਜਦੋਂ ਉਹਨਾਂ ਦੀਆਂ ਬੁੜੀਆਂ ਹੀ ਫੜ ਲੈਂਦੀਆਂ, ਫਿਰ ਬੁੜੀਆਂ ਮਾਰੇ ਤਾਂ ਆਉਣਗੇ ਹੀ। ਪਰ ਕੀਤੀ ਉਹਨਾਂ ਨੇ ਨਾ ਅਸੀਂ ਕੋਈ ਉਹਨਾਂ ਨਾਲ ਸਾਡਾ ਲੱਲਾ ਨਾ ਕੋਈ ਖੱਖਾ ਕੀਤੀ, ਉਹਨਾਂ ਨੇ ਸਾਡੇ ਜ਼ੁਲਮ ਐਡਾ ਹੀ ਕੀਤਾ। ਮੇਰਾ 20 ਵਰਿਆਂ ਦਾ ਪੋਤਰਾ ਤੇ ਗਰਦਨ ਵੱਢ ਕੇ ਤੇ ਮਾਰ ਕੇ ਰੱਖਦਾ, ਇੱਕ ਜ਼ੁਲਮ ਵਾਲੀ ਗੱਲ, ਮਾੜੀ ਜਿਹੜੀ ਗੱਲ ਹੈ? ਜ਼ੁਲਮ ਬਹੁਤ ਭੈੜਾ ਕੀਤਾ। ਪਰ ਇਹਨਾਂ ਨੂੰ ਨਾ ਹੁਣ ਇਹੋ ਜਿਹੀ ਫਾਂਸੀ ਦੇਣ ਜਿਹੜੇ ਨਿਕਲਣੀ ਨਾ, ਫਾਂਸੀ ਦੇਣੀ ਚਾਹੀਦੀ ਵੀ ਜਿਹੜਾ ਐਡੇ ਐਡੇ ਮਜ਼ਬੂਤ ਐਡੇ ਐਡੇ ਕੰਮ ਕਰਦੇ ਹੋ, ਦੱਸ ਭਲਕੇ ਹੋਰ ਵੀ ਕਿਸੇ ਦੇ ਕਰ ਸਕਦੇ। ਇਹ ਫੜਾਇਆ ਢਾਲੇ ਨੇ, ਮਰਵਾਇਆ ਢਾਲੇ ਨੇ ਮੇਰਾ ਪੋਤਰਾ। ਨਾ ਮੇਰੇ ਪੋਤਰੇ 'ਚ ਕੋਈ ਵੰਡ ਨਾ ਕੋਈ ਵਿਹਾਰ, ਬਸ ਛਲ ਕੇ ਮੇਰੇ ਪੋਤਰੇ ਨੂੰ ਘਰੋਂ ਲੈ ਗਏ। 20 ਵਰਾਂ ਦਾ ਮੇਰਾ ਪੋਤਰਾ ਸੀ ਤਾਂ ਮਹੀਨੇ ਨੂੰ ਬਾਹਰ ਘੱਲਣਾ ਸੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਬਾਈ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਫਾਂਸੀ ਦੇਣੀ ਚਾਹੀਦੀ ਹੈ। ਕੋਈ 10 20 ਵਰਿਆਂ ਦੀ ਇਹਨਾਂ ਨੂੰ ਸਜ਼ਾ ਹੋਵੇ, ਇਹਨਾਂ ਨੂੰ ਤਸੱਲੀ ਹੋਵੇ। ਇਹ ਸਾਡੇ ਤੇ ਸਾਰੇ ਵਿਹੜੇ ਤੇ ਡੈਸ ਪਾਈ ਖੜੇ ਉਧਰਲੇ, ਇਹਨਾਂ ਨੂੰ ਕੋਈ ਸਮਝਦਾਰੀ ਆਵੇ। ਇਹ ਚਾਰੇ ਪੰਜੇ ਮੁੰਡੇ ਰਲੇ ਆ, ਨਸ਼ੇ ਖਾ ਲੈਂਦੇ, ਟੀਕੇ ਲਾ ਲੈਂਦੇ ਆ, ਮੁੜ ਕੇ ਸਾਡੇ ਵਿਹੜੇ ਸਾਰੀ ਸਾਰੀ ਰਾਤ ਤੁਰੇ ਫਿਰਦੇ ਆ।
ਮਾਤਾ, ਤੁਸੀਂ ਨਸ਼ੇ ਦੀ ਗੱਲ ਕਰੀ ਆ, ਨਸ਼ਾ ਤਾਂ ਹੈ ਹੀ ਨਹੀਂ ਪੰਜਾਬ ਦੇ, ਨਸ਼ਾ ਤਾਂ ਖਤਮ ਹੋ ਗਿਆ।
ਸਾਡੇ ਤਾਂ ਵਾਧੂ ਆ।
ਸਰਕਾਰ ਤਾਂ ਕਹਿੰਦੀ ਨਸ਼ਾ ਹੈ ਹੀ ਨਹੀਂ।
ਲੈ ਸਰਕਾਰ ਜੇ ਆਪ ਵੇਚਦੀ ਤੇ ਨਸ਼ਾ ਕਿਉਂ ਨਹੀਂ? ਨਸ਼ੇ ਤਾਂ ਵਾਧੂ ਆ। ਸਾਡੇ ਤਾਂ ਸਕਾ ਘਰ ਵਾਲਾ ਹਿੱਲਿਆ ਪਿਆ, ਟੀਕੇ ਲਾਉਂਦੇ ਸਾਡੇ ਤਾਂ, ਟੀਕੇ ਲਾਈ ਜਾਂਦੇ ਉਧਰਲੀ ਪੱਤੀ ਦੇ।
ਉਹਨਾਂ ਕਿਤੇ ਹੈ ਵੀ ਨਹੀਂ, ਨਾ ਬਿਹਾਰ ਨਾ ਯੂਪੀ, ਕਿਤੇ ਵੀ ਹੈ ਨਹੀਂ।
ਜੇ ਲੈਣਾ ਹੋਵੇ ਨਸ਼ਾ ਮਿਲ ਜੂ ਤੁਹਾਡੇ ਪਿੰਡ 'ਚ?
ਸਾਡੇ ਪਿੰਡੋਂ ਜੀ, ਮੈਂ ਵੇਚਦਾ ਨਹੀਂ, ਕਹਿੰਦਾ ਵੀ ਕੋਈ ਹੈ ਫੜਿਓ, ਮੈਂ ਕਿਸੇ ਨੂੰ ਦੇਖਿਆ ਨਹੀਂ। ਪਰ ਵੈਸੇ ਨਸ਼ਾ ਜਿਹੜਾ ਲੋਕ ਖਾ ਕੇ ਤੁਰੇ ਫਿਰਦੇ ਆ ਜੀ, ਉਹਨਾਂ ਤੋਂ ਆਪਾਂ ਨੂੰ ਵਿਸ਼ਵਾਸ ਵੀ ਹੈਗਾ। ਮੈਂ ਸੂਰਪੁਰੀ ਮੰਡੀ ਚੋਂ ਆਇਆ ਜੀ, ਉੱਥੇ ਵੀ ਲੋਕ ਡੱਕੇ ਰਹਿੰਦੇ ਹਰ ਵਕਤ। ਹਾਂਜੀ।
ਨਹੀਂ, ਡੱਕੇ ਦਾ ਦਾਰੂ ਨਾਲ ਵੀ ਹੋ ਸਕਦਾ।
ਨਾ ਦਾਰੂ ਨਾਲ ਜੀ, ਨਸ਼ੇ ਵਾਲੇ ਫੁੱਲ। ਅਸੀਂ ਮੰਡੀ ਸੀ, ਸਾਡੇ ਰਾਤ ਨੂੰ ਗੱਟੇ ਚੱਕਣ ਪੈ ਜਾਂਦੇ ਚੋਰੀ। ਦੱਸੋ ਕੋਈ।
ਨਸ਼ਾ ਖਤਮ ਨਹੀਂ ਹੋਇਆ।
ਹਾਂਜੀ, ਨਹੀਂ ਹੋਇਆ ਜੀ। ਪੰਜਾਬ 'ਚ ਦੁੱਗਣਾ ਨਸ਼ਾ ਵੱਧ ਗਿਆ। ਕੋਈ ਸਰਕਾਰ ਨਹੀਂ ਜਿਹੜੀ ਪੰਜਾਬ 'ਚ ਨਸ਼ਾ ਖਤਮ ਕਰੇ। ਇਹ ਸਰਕਾਰਾਂ ਨੇ ਇੱਥੋਂ ਤਾਈਂ ਲੋਕਾਂ ਦੇ ਕਤਲ ਅੱਗੇ ਕਿਤੇ ਸੁਣਿਆ ਜੀ? ਐਤਕੀ ਦੇਖੋ ਹੁਣ ਆਪਣੇ 'ਚ ਬੰਦੇ ਦਾ ਕੁੱਤਾ ਹੀ ਇੰਨਾ ਕਦਰ ਹੈ ਨਹੀਂ।
ਇਹ ਨਸ਼ੇ ਕਾਰਨ ਹੀ ਜਿਹੜੇ ਦਿਨੋਂ ਦਿਨ ਕਤਲ ਹੁੰਦੇ ਜਾ ਰਹੇ ਆ।
ਨਸ਼ੇ ਕਾਰਨ ਹੀ ਹੋਈ ਜਾਂਦਾ ਜੀ। ਹਾਂਜੀ ਹਾਂਜੀ, ਸਭ ਨਸ਼ੇ ਦੀ ਕਿਰਪਾ ਜੀ। ਹਾਂਜੀ, ਬਹੁਤ ਧੰਨਵਾਦ।
ਜੀ ਜੀ, ਤੁਹਾਡਾ ਕੀ ਲੱਗਦਾ ਸੀ?
ਰਿਸ਼ਤੇਦਾਰ ਸੀ।
ਹੂੰ।
ਆਪਾਂ ਤੇ ਇਹ ਕਹਿੰਦੇ ਭਾਈ ਇਨਕੁਆਰੀ ਹੋਣੀ ਚਾਹੀਦੀ ਆ, ਬੱਚੇ ਦਾ ਕਤਲ ਹੋਇਆ ਵੀ ਕੱਲ ਨੂੰ ਅੱਜ ਇਹਨਾਂ ਕੀਤਾ, ਉਹਨਾਂ ਤੇ ਨਾ ਕਾਰਵਾਈ ਹੋਈ, ਪਿੰਡ 'ਚ ਹੋਰ ਵੀ ਕਰ ਸਕਦੇ ਆ। ਇਹ ਬਦਮਾਸ਼ੀ ਆ, ਹਰ ਤਰ੍ਹਾਂ ਦੀ ਬਦਮਾਸ਼ੀ ਕਰੀ ਜਾਂਦੇ। ਫਿਰ ਬੱਚੇ ਨੂੰ ਮਾਰਤਾ ਵੀ ਨਾਲ ਲਿਆ ਕੇ। ਜੇ ਅੱਜ ਇਹਨਾਂ ਦੇ ਪਿੰਡ 'ਚ ਕਾਰਵਾਈ ਨਹੀਂ ਹੁੰਦੀ, ਕੱਲ ਨੂੰ ਕੋਈ ਬੱਚਾ ਹੋਰ ਮਾਰਤਾ, ਉਹਨਾਂ ਕਹਿੰਦਾ ਸਾਡਾ ਕੀ ਕਰ ਲਿਆ। ਠੀਕ ਹੈ ਜੀ, ਤੇ ਉਹਨਾਂ ਤੇ ਕਾਰਵਾਈ ਫੁੱਲ ਹੋਣੀ ਚਾਹੀਦੀ ਹੈ। ਉਹਨਾਂ ਦੇ ਵੱਧ ਤੋਂ ਵੱਧ ਫਾਂਸੀ ਹੋਣੀ ਚਾਹੀਦੀ ਆ ਵੀ ਕੱਲ ਨੂੰ ਹੋਰ ਨੂੰ ਮੱਤ ਆਊਗੀ ਪਿੰਡ 'ਚ ਵੀ ਉਹਨਾਂ ਕਾਰਵਾਈ ਕਰਾਈ ਆ, ਇੰਨਾ ਕੁਝ ਹੋਇਆ ਜੀ।
ਤੁਸੀਂ ਪਿੰਡ ਦੇ ਵਿੱਚ ਬਜ਼ੁਰਗ ਹੋ, ਪਹਿਲਾਂ ਕਦੇ ਦੇਖਿਆ ਸੀ ਵੀ ਆਏਂ ਲੋਕ ਸ਼ਰੇਆਮ ਵੱਢ ਜਾਂਦੇ ਸੀ, ਕਤਲ ਕਰ ਜਾਂਦੇ ਸੀ?
ਵੇਖਿਆ ਹੀ ਨਹੀਂ ਉਹ ਹਾਲੇ ਤੱਕ ਵੇਖਿਆ ਹੀ ਨਹੀਂ ਉਹ ਗੱਲਾਂ ਕੋਈ, ਨਾ ਕਿ ਲੜਦੇ ਵੇਖੇ, ਨਾ ਕੁਛ ਕਰਦੇ ਵੇਖੇ ਆ। ਆ ਹੁਣ ਹੀ ਬਾ ਕੰਮ ਚੱਲ ਪਿਆ ਬਸ।
ਕੀ ਕਾਰਨ ਸਮਝਦੇ ਹੋ ਵੀ ਲੋਕ ਆਏਂ ਬੰਦੇ ਨੂੰ ਤੁਰੇ ਜਾਂਦੇ ਨੂੰ ਹੀ ਵੱਢ ਜਾਂਦੇ ਆ?
ਹਾਏ, ਨਸ਼ੇ ਪੱਤੇ ਦੇ ਬਸ ਖਾ ਪੀ ਲੈਂਦੇ, ਬਸ ਸਾਰਾ ਕੁਝ ਹੋਈ ਜਾਂਦਾ। ਨਸ਼ਾ ਖਾ ਕੇ ਕਮਲੇ ਹੋ ਜਾਂਦੇ ਆ। ਇਹ ਕੋਈ ਪਤਾ ਨਹੀਂ ਲੱਗਦਾ ਵੀ ਕਿਹਦੇ ਮਾਰਨੀ, ਕਿੱਥੇ ਵੱਜਦੀ, ਕਿੱਥੇ ਨਹੀਂ ਵੱਜਦੀ, ਮਾਰ ਕੇ ਲੱਤ ਰਹਿ ਜਾਂਦਾ।
ਛੋਟੀ ਛੋਟੀ ਉਮਰ ਦੇ ਬੱਚੇ ਹੀ ਵੈਰ ਪਾਈ ਬੈਠੇ ਇੱਕ ਦੂਜੇ ਨਾਲ।
ਹਾਂਜੀ ਹਾਂਜੀ ਹਾਂਜੀ, ਹੁਣ ਤੇ ਨਿੱਕੇ ਨਿੱਕੇ ਬਸ ਪਾਈ ਬੈਠੇ ਵੈਰ, ਨਾ ਕਿਸੇ ਦੀ ਗੱਲ ਮੰਨਣ, ਨਾ ਕੋਈ ਕਰਨ, ਨਸ਼ੇ ਪੱਤੇ। ਹਾਂ।